ਖਨਾਪੂਲਸ ਨੇ ਨੈਸ਼ਨਲ ਹਾਈਵੇ ਤੇ ਲੰਬੇ ਸਮੇਂ ਤੋਂ ਚੱਲ ਰਹੇ ਜੂਏ ਦੇ ਅੱਡੇ ਦਾ ਕੀਤਾ ਪਰਦਾਫਾਸ਼ ਬਲਦੇਵ ਟਾਬੇ ਵਿੱਚ ਇਹ ਅੱਡਾ ਚੱਲ ਰਿਹਾ ਸੀ ਟਾਬੇ ਦੀ ਆੜ ਵਿੱਚ ਲੋਕਾਂ ਨੂੰ ਵੱਡੇ ਪੱਧਰ ਤੇ ਜੂਏ ਲਈ ਥਾਂ ਮਹੱਈਆ ਕਰਵਾਈ ਜਾਂਦੀ ਸੀ ਕਈ ਜ਼ਿਲ੍ਹਿਆਂ ਤੋਂ ਲੋਕ ਇੱਥੇ ਜੂਆ ਖੇਡਣ ਲਈ ਆਉਂਦੇ ਸਨ ਪੁਲਿਸ ਨੇ ਇੱਥੇ ਛਾਪੇਮਾਰੀ ਦੌਰਾਨ ਕਈ ਕਾਰੋਬਾਰੀਆਂ ਸਮੇਤ 21 ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਵਾ ਕੀਤਾ ਟਾਬਾ ਮਾਲਕ ਆਪਣੇ ਸਾਥੀਆਂ ਸਮੇਤ ਮੌਕੇ ਤੋਂ ਫਰਾਰ ਹੋ ਗਿਆ ਪੁਲਿਸ ਨੇ 856580 ਰੁਪਏ ਵੀ ਬਰਾਮਦ ਕੀਤੇ ਹਨ ਐਸਐਸਪੀ ਅਮਨੀਤ ਕੁੰਡਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਸਪੀਆਈ ਡਾਕਟਰ ਪ੍ਰੇਗਜਨ ਅਤੇ ਡੀਐਸਪੀ ਰਜੇਸ਼ ਕੁਮਾਰ ਦੀ ਨਿਗਰਾਨੀ ਹੇਠ ਪੁਲਿਸ ਟੀਮ ਨੇ ਛਾਪੇਮਾਰੀ ਕਰਕੇ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਢਾਬਾ ਮਾਲਕ ਗੁਰਪ੍ਰੀਤ ਸਿੰਘ ਵਾਸੀ ਪਿੰਡ ਚਕੋਹੀ ਅਤੇ ਉਸ ਦਾ ਸਾਥੀ ਕਸ਼ਿਸ਼ ਕੁਮਾਰ ਵਾਸੀ ਖੰਨਾ ਫਰਾਰ ਹਨ ਉਹਨਾਂ ਦੀ ਹਿਪਾਲ ਕੀਤੀ ਜਾ ਰਹੀ ਹੈ ਇਸ ਮਾਮਲੇ ਵਿੱਚ ਕੁਝ ਪੁਲਿਸ ਅਧਿਕਾਰੀਆਂ ਦੀ ਕਾਰਜਕਾਰੀ ਵੀ ਜਾਂਚ ਦੇ ਕੇਰੇ ਵਿੱਚ ਦੱਸੀ ਜਾ ਰਹੀ ਹੈ ਐਸਐਸਪੀ ਮਨੀਤ ਕੌਂਡਲ ਨੇ ਖੁਦ ਹੈਰਾਨੀ ਪ੍ਰਗਟ ਕਰਦਿਆਂ ਕਿਹਾ ਕਿ ਸਦਰ थाना ਖੇਤਰ ਵਿੱਚ ਜੀਟੀ ਰੋਡ ਤੇ ਕਿਨਾਰੇ ਐਨੇ ਵੱਡੇ ਪੱਧਰ ਤੇ ਜੂਏ ਦਾ ਅੱਡਾ ਚੱਲ ਰਿਹਾ ਸੀ ਕਿ ਸਬੰਧਤ ਥਾਣੇ ਦੀ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਸੀ ਇਸ ਦੀ ਜਾਂਚ ਕੀਤੀ ਜਾਵੇਗੀ ਦੱਸ ਦਈਏ ਕਿ ਇਸ ਮਾਮਲੇ ਵਿੱਚ ਖੰਨਾ ਪੁਲਿਸ ਦੀ ਸਪੈਸ਼ਲ ਬ੍ਰਾਂਚ ਅਤੇ ਟੈਕਨੀਕਲ ਸੈੱਲ ਨੇ ਸਾਂਝੇ ਤੌਰ ਤੇ ਸੂਚਨਾ ਹਾਸਲ ਕਰਕੇ ਕਾਰਵਾਈ ਕੀਤੀ ਹੈ ਜਿਸ ਕਾਰਨ ਸਬੰਧਤ ਥਾਣੇ ਦੀ ਕਾਰਸ਼ੈਲੀ ਤੇ ਸਵਾਲ ਖੜੇ ਹੋ ਗਏ ਹਨ ਬਲਦੇਵ ਢਾਬਾ ਮਾਲਕ ਖਿਲਾਫ ਪਹਿਲਾਂ ਵੀ ਕੇਸ ਦਰਜ ਹਨ ਆਜ ਨਹੀਂ ਕੀ ਮੋਟਿਵੇਟਿਡ ਪ੍ਰੈਸ ਕਾਨਫਰੈਂਸ ਅੱਜ ਦੀ ਪ੍ਰੈਸ ਕਾਨਫਰੈਂਸ ਜੀ ਕੱਲ ਸਾਡਾ ਕੱਲ ਰਾਤ ਨੂੰ ਸਾਡੀ ਜਿਹੜੀ ਖੰਨਾ ਪੁਲਿਸ ਦੀ ਟੀਮ ਹੈ ਜਦੋਂ ਵੀ ਸਾਨੂੰ ਕਿਸੇ ਵੀ ਮਾੜੇ ਅਨਸਰਾਂ ਖਿਲਾਫ ਕੋਈ ਵੀ ਇਤਲਾ ਮਿਲਦੀ ਆ ਜਾਂ ਸਾਡਾ ਆਪਣਾ ਵੀ ਇਨਪੁਟ ਹੁੰਦਾ ਹੈ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ ਉਸੇ ਦੇ ਤਹਿਤ ਜੀ ਕੱਲ ਸਾਡੀ ਖੰਨਾ ਪੁਲਿਸ ਟੀਮ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਡੀ ਪ੍ਰਗਿਆ ਜਨ ਮੈਡਮ ਡੀਐਸਪੀ ਖੰਨਾ ਰਾਜੇਸ਼ ਸਾਡਾ ਇਨਚਾਰਜ ਟੈਕਨੀਕਲ ਸੈੱਲ ਸਬ ਇਨਸਪੈਕਟਰ ਸਿਮਰਨਜੀਤ ਔਰ ਐਸਐਚਓ सदर ਇਨਸਪੈਕਟਰ ਦਵਿੰਦਰ ਇਹਨਾਂ ਸਾਰਿਆਂ ਦੀ ਟੀਮ ਨੇ ਇੱਕ ਮੁਖਬਰੀ ਦੇ ਆਧਾਰ ਤੇ ਸਾਨੂੰ ਇਨਫੋਰਮੇਸ਼ਨ ਸਗੀ ਕਿ ਇੱਕ ਗੁਰਪ੍ਰੀਤ ਸਿੰਘ ਬਲਦੇਵ ਟਾਬਾ ਲਿਬੜਾ ਉਹਦਾ ਮਾਲਕ ਹੈ ਔਰ ਇੱਕ ਕਸ਼ਿਸ਼ ਕੁਮਾਰ ਉਰਫ ਮੋਨੂ ਇਹ ਰਲ ਕੇ ਕਾਫੀ ਸਾਰੇ ਲੋਕਾਂ ਦੇ ਨਾਲ ਵੀ ਕੀ ਬੰਦਿਆਂ ਦੇ ਨਾਲ ਵੱਡੇ ਆਪਣੇ ਜਿਹੜਾ ਢਾਬਾ ਹੈ ਉਹਦਾ ਬਲਦੇਵ ਢਾਬਾ ਉਹਦੇ ਚ ਦੜਾ ਸੱਟਾ ਵੱਡੇ ਪੱਦਰ ਤੇ ਜੂਆ ਖੇਡਣ ਦੇ ਆਦੀ ਹਨ ਤੇ ਕੱਲ ਵੀ ਇਨਫੋਰਮੇਸ਼ਨ ਸੀਗੀ ਕਿ ਜੇ ਤੁਸੀਂ ਮੌਕੇ ਤੇ ਰੇਡ ਕਰੋ ਤੇ ਤੁਹਾਨੂੰ ਵੱਡੀ ਰਿਕਵਰੀ ਹੋਏਗੀ ਤੇ ਉਸ ਦੇ ਬਿਹਾਫ ਤੇ ਅਸੀਂ ਥਾਣਾ सदर ਚ ਐਫ ਆਈ ਆਰ ਨੰਬਰ 250 ਕੱਲ ਰਾਤ ਨੂੰ 13 ਗੈਮਲਿੰਗ ਐਕਟ ਲੌਂਚ ਕੀਤਾ ਤੇ ਸਾਡੀ ਟੀਮ ਨੂੰ ਉੱਥੇ ਮੌਕੇ ਤੇ ਰੇਡ ਕਰਨ ਲਈ ਭੇਜਿਆ ਗਿਆ ਉੱਥੇ ਸਾਨੂੰ ਮੌਕੇ ਤੇ 22 21 ਦੋਸ਼ੀ ਸਾਨੂੰ ਮੌਕੇ ਤੇ ਮਿਲੇ ਔਰ ਦੋ ਫਰਾਰ ਹੈ ਜਿਹਦੇ ਚ ਗੁਰਪ੍ਰੀਤ ਸਿੰਘ ਜਿਹੜਾ ਢਾਬੇ ਦਾ ਮਾਲਕ ਹੈ ਔਰ ਕਸ਼ਿਸ਼ ਕੁਮਾਰ ਉਰਫ ਮੋਨੂ ਇਹਨਾਂ ਤੋਂ ਇਹ ਫਰਾਰੇ ਬਾਕੀ ਅਸੀਂ 21 ਬੰਦੇ ਮੌਕੇ ਤੇ ਗ੍ਰਿਫਤਾਰ ਕੀਤੇ ਤੇ ਉਹਨਾਂ ਪਾਸੋਂ ਸਾਨੂੰ 8,56,580 ਰੁਪਏ ਦੀ ਰਿਕਵਰੀ ਹੋਈ ਹੈ ਔਰ ਅਸੀਂ ਸਾਨੂੰ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਬਲਦੇਵ ਢਾਬੇ ਦਾ ਮਾਲਕ ਹੈ ਗੁਰਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਵੀ ਮੁਕੱਦਮਾ ਨੰਬਰ 29 ਇਸੇ ਸਾਲ 12 ਫਰਵਰੀ ਨੂੰ ਵੀ ਗੈਮਲਿੰਗ ਐਕਟ ਦੇ ਦੀਨੀ ਦਰਜ ਕੀਤਾ ਗਿਆ ਸੀ ਜਿਹਦੇ ਚ 68000 ਦੀ ਰਿਕਵਰੀ ਸੀ ਔਰ ਬਹੁਤ ਜਲਦੀ ਅਸੀਂ ਨਾ ਦੋਨੋਂ ਨੂੰ ਵੀ ਫੜ ਲਾਂਗੇ ਐਂਡ ਆਈ ਵਿਲ ਇਨਸ਼ੋਰ ਕਿ ਐਦਾਂ ਦੇ ਜਿਹੜੇ ਵੱਡੇ ਲੈਵਲ ਦੇ ਇਲੀਗਲ ਐਕਟਸ ਹੈ ਸਾਡੇ ਏਰੀਆ 'ਚ ਨਹੀਂ ਹੋਣੇ ਚਾਹੀਦੇ ਐਂਡ ਆਈ ਵਿਲ ਆਲਸੋ ਸੀਕ ਐਕਸਪਲੇਨੇਸ਼ਨ ਜਿਹੜੀ ਸਾਡੀ ਲੋਕਲ ਪੁਲਿਸ ਹੈ ਕਿ ਸਾਨੂੰ ਜੇ ਜੀਟੀ ਰੋਡ ਤੇ ਟਾਬੇ 'ਚ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਸੀ ਦਿਸ ਇਜ਼ ਅ ਵੈਰੀ ਬੈਡ मतलब इनएक्चुअल इंफॉर्मेशन क्यों नहीं सीगी मैं सेपरेटली चेक करਾਂਗੀ बट एट द सेम टाइम ਜਿਹੜੀ ਟੀਮ ਨੇ ਸਾਡੇ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਰਿਕਵਰੀ ਇੰਨੀ ਵਧੀਆ ਕੀਤੀ ਆ ਉਹਦੇ ਲਈ ਵੀ ਉਹਨਾਂ ਨੂੰ ਅਪਰੀਸ਼ੀਏਟ ਕਰਦੀ ਆਂ ਔਰ ਉਹਨਾਂ ਨੇ ਵਧੀਆ ਸ਼ਲਾਗਾ ਜੋ ਕੰਮ ਕੀਤਾ ਮੈਮ ਜਿਹੜੇ ਉੱਥੇ ਪਕੜੇ ਗਏ ਨੇ ਬੰਦੇ ਉਹਨਾਂ ਤੋਂ ਵੀ ਪਹਿਲਾਂ ਪਰਚੇ ਦਰਜ ਨਹੀਂ ਨਹੀਂ ਜੀ ਇਹਨਾਂ ਦਾ ਅਸੀਂ ਰਿਕਾਰਡ ਕਟਾਇਆ ਹੈ ਇਹਦੇ ਵਿੱਚ ਸਿਰਫ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਬਲਦੇਵ ਟਾਬੇ ਦੇ ਮਾਲਕ ਤੇ ਪਰਚਾ ਹੈ ਬਾਕੀ ਆਈ ਥਿੰਕ ਇਹ ਸਾਰੇ ਬਿਜ਼ਨਸਮੈਨ ਸਮਾਲ ਟਾਈਮ ਟਾਈਪ ਹੈਗੇ ਮਨ ਕੋਈ ਸੀਕਰ ਗਵਰਨਮੈਂਟ ਅਮਪਲਾਈ ਹੈਗਾ ਨਾ ਦੇ ਵਿੱਚ ਜਾਂ ਹਾਲ ਦੇ ਵਿੱਚ ਬੈਠ ਕੇ ਕਢਾਉਂਦਾ ਸੀ ਜੀ ਇਹ ਇਹ ਜੀ ਕੱਲ ਜਿਹੜਾ ਸਾਡਾ ਰੇਡ ਹੋਇਆ ਉਹਦੇ ਚ ਪਤਾ ਲੱਗਿਆ ਕਿ ਉੱਪਰ ਇਹਨੇ ਕਮਰਾ ਇੱਕ ਬਣਾਇਆ ਹੋਇਆ ਟਾਬੇ ਚ ਇਹ ਨਹੀਂ ਕਿ ਟਾਬੇ ਚ ਜਿੱਥੇ ਲੋਕੀ ਖਾਣਾ ਖਾਂਦੇ ਉੱਥੇ ਤਾਂ ਨਹੀਂ ਬਟ ਇਹਨੇ ਕਮਰਾ ਸ਼ਾਇਦ ਉੱਪਰ ਬਣਾਇਆ ਹੋਇਆ ਸੀ ਜਿੱਥੇ ਸਾਨੂੰ ਇਹ ਰਿਕਵਰ ਨਹੀਂ ਮੈਨੂੰ ਪਤਾ ਨਹੀਂ ਕੋਈ ਗਵਰਨਮੈਂਟ ਅਮਪਲਾਈ ਕਿਹਦੇ ਨਾ ਜੀ ਹਲੇ ਤਾਂ ਮੇਰੇ ਲਈ ਬਹੁਤ ਜਲਦੀ ਦੱਸਣਾ ਹੈ ਟੋਟਲੀ 21 ਬੰਦੇ ਹੈ ਬਟ ਗਵਰਨਮੈਂਟ ਅਮਪਲਾਈ ਕੋਈ ਹੈ ਜਾਂ ਨਹੀਂ initially in my knowledge ای جگہ پرووائیڈ ਕਰਦਾ ਜਿੱਥੇ ਆਪ ਵੀ ਖੇਡਦੇ ਸੀ ਉਹਦੇ مالک ਹੈ ਨਹੀਂ this is also i am not aware but definitely ਕਿਉਂਕਿ ਇਹ ਤਾਂ ਤੇ ਸੈਕੰਡ ਪਰਚਾ ਸੇਮ ਐਕਸ ਜੋ ਤੇ مالک ਹੈ ਉਹ ਟਾਬੇ ਦਾ ਤੇ ਕੀ ਪਤਾ ਕਰਦਾ ਉਹ ਬਟ ਪ੍ਰੋਵਾਈਡ ਤਾਂ ਕਰਦਾ ਹੀ ਆ ਜਗਾ ਦੱਸ ਮੈਨੂੰ ਦੂਸਰਾ ਮਾਮਲਾ